ਜਿੰਦਾਬਾਦ ਨੂੰ ਜਿਹਨੇ ਲੱਭਦੇ ਆ ਮੇਰੇ ਵੱਲੋਂ ਜਾਣ ਕੀ ਮੇਜਰ ਸਿੰਘ ਚੱਕ ਸਾਬ ਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਕਬੂਲ ਕਰਿਓ ਤੁਹਾਨੂੰ ਵੀ ਪਤਾ ਹੈ ਨੰਗ ਦੇ ਪਰ ਦੇ ਕੋਈ ਨਾ ਕੋਈ ਗੱਲਬਾਤ ਜਦੋਂ ਮਨ ਦੇ ਵਿੱਚ ਬਲਬਲਾ ਕੋਈ ਆਉਂਦਾ ਆ ਤੇ ਖਾਸ ਕਰਕੇ ਆਪਾਂ ਸਾਰੇ ਜਿਹਨੇ ਇਸ ਮੁਲਖ ਦੇ ਵਿੱਚ ਆਪਾਂ ਬੈਠੇ ਆ ਜਿਹੜੇ ਉਸ ਪੰਜਾਬ ਦੇ ਪ੍ਰਤੀ ਆਪਾਂ ਜਿਹੜੀ ਇੱਕ ਆਪਣੇ ਦਿਲਾਂ ਦੇ ਵਿੱਚ ਪਿਆਰ ਆ ਤੇ ਸਤਿਕਾਰ ਆ ਤੇ ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਆ ਤੇ ਸਾਡੇ ਪੰਜਾਬੀ ਨੌਜਵਾਨਾਂ ਦੀਆਂ ਜਿਹੜੀਆਂ ਖਬਰਾਂ ਖਾਸ ਕਰਕੇ ਸੁਣ ਦੇਖਣ ਨੂੰ ਸੋਸ਼ਲ ਮੀਡੀਆ ਵੀ ਹੋਰੜੀ ਭਰਿਆ ਤੇ ਆਇਆ ਜਿੱਥੇ ਕਿਤੇ ਗੋਲੀ ਦੀ ਗੱਲਬਾਤ ਚੱਲਦੀ ਆ ਜਾਂ ਨਸ਼ੇ ਦੀ ਗੱਲਬਾਤ ਚੱਲਦੀ ਆ ਇਸ ਬਾਬਤ ਆਪਾਂ ਹਲਕੀ ਫੁਲਕੀ ਜੀ ਗੱਲਬਾਤ ਕਰਨੀ ਆ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਤਪਾਤ ਸਿੰਘ ਜੋਰ ਸਾਹਿਬ ਜ਼ਿੰਦਾਬਾਦ ਦੇ ਨਾਲ ਜੁੜ ਚੁੱਕੇ ਨੇ ਹੈ ਉਹ ਥੋੜੇ ਜਿਹਾ ਬਿਜ਼ੀ ਆ ਪਰ ਮੈਂ ਥੋੜਾ ਜਿਹਾ ਉਹਨਾਂ ਕੋਲ ਟਾਈਮ ਉਧਾਰਾ ਮੰਗ ਲਿਆ ਆ ਤੇ ਪਹਿਲਾਂ ਆਜੋ ਉਹਨਾਂ ਦਾ ਰੱਖੇ ਆਪਾਂ ਵੈਲਕਮ ਕਰੀਏ ਉਹਨਾਂ ਨਾਲ ਆਪਾਂ ਹਲਕੀ ਫੁਲਕੀ ਜੀ ਗੱਲ ਕਰਾਂਗੇ ਇੱਕੀ ਗੱਲਬਾਤ ਆ ਪਹਿਲਾਂ ਉਹਨਾਂ ਦਾ ਵੈਲਕਮ ਕਰੀਏ ਜੋਰ ਸਾਹਿਬ ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ ਵੈਲਕਮ ਆ ਜਿੰਦਾਬਾਦ ਟੈਲੀਵਿਜ਼ਨ ਦੇ ਨਾਲ ਜਿਹੜਾ ਸਾਨੂੰ ਵੀ ਅਸੀਂ ਜਿੰਦਾਬਾਦ ਕਹਿੰਨੇ ਆ ਜੀ ਐਲ ਕਹਿੰਨੇ ਤੇ ਪਹਿਲਾਂ ਤਾਂ ਮੈਂ ਖਾਸ ਕਰਕੇ ਜਿੰਨੇ ਵੀ ਜਿੱਥੇ-ਜਿੱਥੇ ਵੀ ਸਾਨੂੰ ਜਿੰਦਾਬਾਦ ਦੇ ਵੀਅਰ ਆ ਔਰ ਸਾਡੇ ਦਰਸ਼ਕ ਆ ਉਹ ਤੁਹਾਨੂੰ ਪੀਲ ਡਿਵੀਜ਼ਨ ਸਕੂਲ ਬੋਰਡ ਦੇ ਦੂਜੀ ਵਾਰੀ ਡਿਪਟੀ ਚੇਅਰਮੈਨ ਬਣਤੀਆਂ ਤੁਹਾਨੂੰ ਲੱਖ-ਲੱਖ ਅਸੀਂ ਮੁਬਾਰਕਾ ਦੇਨੇ ਤੇ ਸਾਡਾ ਨਾਲ ਖਾਸ ਕਰਕੇ ਜੋਤਸਾ ਬੜੀ ਪ੍ਰਾਊਡ ਵਾਲੀ ਗੱਲ ਆ ਤੇ ਇਸ ਗੱਲ ਦਾ ਮਾਣ ਵੀ ਸਾਨੂੰ ਆਉਂਦਾ ਆ ਵੀ ਅਸੀਂ ਪੰਜਾਬੀ ਲੋਕ ਜਿੱਥੇ-ਜਿੱਥੇ ਗਏ ਆ ਉੱਥੇ ਸਾਡੀ ਬੱਲੇ ਬੱਲੇ ਹੋਈ ਆ ਤੇ ਹੁੰਦੀ ਰਹੀ ਆ ਤੇ ਜਿਹੜਾ ਇਹ ਸੇਰਾ ਦੂਜੀ ਵਾਰੀ ਤੁਸੀਂ ਬੰਨਿਆ ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ ਜਿੰਦਾਬਾਦ ਦੀ ਸਾਡੀ ਟੀਮ ਵੱਲੋਂ ਤੁਹਾਨੂੰ ਵਧਾਈਆਂ ਦੇਣਾ ਆ ਆ ਬਿਲਕੁਲ ਜੀ ਬਹੁਤ ਬਹੁਤ ਧੰਨਵਾਦ ਚੱਕ ਸਾਬੂ ਸਾਹਿਬ ਮਿਹਰਬਾਨੀਆਂ ਇਹ ਸਭ ਕੁਝ ਤੁਹਾਡੇ ਕਰਕੇ ਸੰਗਠਣਾ ਕਰਕੇ ਜਿੰਦਾਬਾਦ ਟੈਲੀਵਿਜ਼ਨ ਦੀ ਟੀਮ ਕਰਕੇ ਸੰਭਵ ਹੋਇਆ ਜੀ ਬ੍ਰੈਂਟਨ ਤੋਂ ਵਾਰਡ 9 10 ਦੀਆਂ ਸੰਗਠਾ ਨੇ ਆਪਾਂ ਨੂੰ ਚੁਣ ਕੇ ਇੱਕ ਬਹੁਤ ਵੱਡਾ ਮੈਂਡੇਟ ਦੇ ਕੇ ਇਤਿਹਾਸਕ ਜੋ ਹੈ ਅਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ ਚੁਣ ਕੇ ਅੱਜ ਤੋਂ 2 ਸਾਲ ਪਹਿਲਾਂ ਭੇਜਿਆ ਸੀ ਉਸ ਤੋਂ ਬਾਅਦ ਫਿਰ ਜਿਸ ਵਿਸ਼ਾ ਵੱਲੋਂ ਆਪਾਂ ਅੱਗੇ ਵਧਣਾ ਸ਼ੁਰੂ ਕੀਤਾ ਜਿਸ ਤਰੀਕੇ ਦੇ ਨਾਲ ਕੰਮ ਕਾਜ ਸਕੂਲਾਂ ਦੇ ਇਹ ਜਿਹੜਾ ਮਾਹੌਲ ਨੂੰ ਠੀਕ ਕਰਨ ਦੇ ਲਈ ਆਪਣੇ ਵੱਲੋਂ ਵਿਢੇ ਗਏ ਉਹਨੂੰ ਫਿਰ ਬ੍ਰੈਂਟਨ ਮਿਸਿਸ ਆਗਾ ਤੇ ਕੈਲਡਨ ਤੋਂ ਲੋਕਾਂ ਵੱਲੋਂ ਚੁਣੇ ਹੋਏ ਸਾਰੇ ਬੋਰਡ ਦੇ ਜੋ ਟਰਸਟੀ ਸਹਿਬਾਨ ਆ ਉਹ ਵੀ ਦੇਖ ਰਹੇ ਸੀ ਸੋ ਉਹਨਾਂ ਨੇ ਜੀਪੀ ਆਪਾਂ ਨੂੰ ਲਗਾਤਾਰ ਦੂਸਰੀ ਵਾਰ ਹੁਣ ਇਸੇ ਬੋਰਡ ਦੇ ਜੀਪੀ ਚੇਅਰਮੈਨ ਬਣ ਕੇ ਚੁਣ ਕੇ ਜਿਹੜਾ ਜੀ ਨਿਵਾਜਿਆ ਸੋ ਮੈਂ ਸਮਝਾਂਗਾ ਜਿੱਥੇ ਆਪਣੇ ਸਾਰਿਆਂ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਸਮੁੱਚੇ ਪੰਜਾਬੀ ਭਾਈਚਾਰੇ ਵਾਸਤੇ ਵੀ ਕਿਉਂਕਿ ਆਪਣੇ ਪੀਲਡ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ ਅੱਜ ਤੱਕ ਇਸ ਪੋਜੀਸ਼ਨ ਤੇ ਕੋਈ ਪਹੁੰਚ ਨਹੀਂ ਸੀ ਸਕੇ ਆਪਾਂ ਨੂੰ ਪਹਿਲੀ ਵਾਰੀ ਦਾ ਆਪਰਚੂਨਿਟੀ ਮਿਲੀ ਹੈ ਤੇ ਉਹ ਵੀ ਲਗਾਤਾਰ ਦੂਸਰੀ ਵਾਰ ਮਿਲੀ ਹੈ ਕਿਉਂਕਿ ਸਾਲ ਬਾਅਦ ਇਸ ਪੋਜੀਸ਼ਨ ਤੇ ਰੀਨਿਊਅਲ ਹੁੰਦੀ ਆ ਸੋ ਉਸ ਰੀਨਿਊਅਲ ਦੇ ਵਿੱਚ ਵੀ ਜਿਹੜਾ ਜੀ ਬੇਗੱਜ ਕੇ ਆਪਣਾ ਜਿਹੜਾ ਮੋਰਚਾ ਫਤਿਹ ਹੋਇਆ ਸੋ ਉਸ ਨੂੰ ਧੰਨਵਾਦ ਹੈ ਮੈਂ ਭੈਣ ਭਰਾਵਾਂ ਨੂੰ ਸਦਾ ਆਪਾਂ ਇਹ ਕਹ ਅਸੀਂ ਕੰਮ ਪਿਆਰਾ ਰੱਖ ਕੇ ਵੋਟਾਂ ਪਾਈਏ ਨਾ ਕਿ ਚੰਮ ਪਿਆਰਾ ਕਰੀਏ ਚੰਮ ਪਿਆਰਾ ਇਹ ਹੁੰਦਾ ਹੈ ਮੇਰੇ ਪਿੰਡ ਤੋਂ ਆ ਮੇਰੇ ਗਰੁੱਪ ਤੋਂ ਆ ਮੇਰੇ ਢੜੇ ਤੋਂ ਆ ਸਾਡੀ ਜਾਤ ਵਿੱਚੋਂ ਆ ਵੀ ਮੇਰੇ ਵਰਗਾ ਦੇਸਤਾ ਦੇਸਦੀ ਆ ਸੋ ਇਹ ਸਾਰਾ ਕੁਝ ਚੰਮ ਪਿਆਰਾ ਹੋਣ ਦੀਆਂ ਗੱਲਾਂ ਆ ਆ ਕੰਮ ਪਿਆਰਾ ਅੱਗੇ ਰੱਖਾਂਗੇ ਤਾਂ ਆਪਾਂ ਦੇਖਾਂਗੇ ਕਿ ਦੁਨੀਆ ਬੜੀ ਤੇਜ਼ੀ ਨਾਲ ਬਦਲਦੀ ਨਜ਼ਰ ਆਏਗੀ ਜਿਸ ਕਰਕੇ ਆਪਾਂ ਕੰਮ ਨੂੰ ਅੱਗੇ ਰੱਖਿਆ ਹੋਇਆ ਚੰਮ ਨੂੰ ਛੱਡਿਆ ਹੋਇਆ ਪਿੱਛੇ ਤੇ ਲਗਾਤਾਰਤਾ ਦੇ ਨਾਲ ਭੜਪੜਾਵਾਂ ਦੀ ਸੇਵਾ ਚਾਹ ਰਹੇ ਹਾਂ ਜੀ हां बिल्कुल देखो जल्द सब ਤੁਸੀਂ ਬਹੁਤ ਹੀ ਵਧੀਆ ਔਰ ਖਾਸ ਕਰਕੇ ਤੁਸੀਂ ਵਧਾਈ ਦੇ ਪਾਤਰਾਂ ਤੇ ਖਾਸ ਕਰਕੇ ਜੇ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ ਲੈਣਾ ਤੁਹਾਡਾ ਹਲਕਾ ਫੁਲਕਾ ਵਿਊ ਆ ਆਲਰੇਡੀ ਸੋਸ਼ਲ ਮੀਡੀਆ ਪਰ ਆਪੇ ਆਇਆ ਜਿੱਦੋਂ ਆਪਾਂ ਆਏ ਦਿਨ ਕਿਦੋਂ ਵੀ ਅੱਗੇ ਪਹਿਲੀਆਂ ਦੇ ਵਿੱਚ ਆਪਾਂ ਜਦੋਂ ਅਖਬਾਰ ਖੋਲਦੇ ਹੁੰਦੇ ਸੀ ਕੁਝ ਖਬਰਾਂ ਸਾਡੇ ਸਤਕਾਰ ਔਰ ਮਾਣ ਵਾਲੀਆਂ ਹੁੰਦੀਆਂ ਸੀ ਅੱਜ ਜਦੋਂ ਸੋਸ਼ਲ ਮੀਡੀਆ ਕਿਤੇ ਵੀ ਚੱਲ ਜਾਓ ਟਿਕਟੌਕ ਚੱਲ ਜਾਓ ਇੰਸਟਾਗ੍ਰam ਚੱਲ ਜਾਓ ਫੇਸਬੁੱਕ ਚੱਲ ਜਾਓ ਜਿੱਦੋਂ ਆਏ ਦਿਨ ਕੈਨੇਡਾ ਦੇ ਵਿੱਚ ਖਾਸ ਕਰਕੇ ਜੇ ਆਪਾਂ ਨੂੰ ਆਪਣੇ ਸਰਦਾਰ ਆਪਣੇ ਜਿਹੜੇ ਪੂਰੇ ਸਰਦਾ ਸੋਰ ਸੁਣੀ ਆ ਪਗਾਰੇ ਮੁੰਡਿਆਂ ਦੇ ਕਿਸੇ ਸਿਕਿਉਰਟੀ ਕਰਦੇ ਗੋਲੀਆਂ ਬਚ ਰਹੀਆਂ ਕਿਥੇ ਕੋ ਸੂ ਸੱਡਾ ਹੋ ਰਹੀਆਂ ਕਿਤੇ ਨਸ਼ੇ ਦੇ ਵਿੱਚ ਗੱਲਾਂ ਬਾਤਾਂ ਜਦੋਂ ਸੌਣ ਦੇਖਣ ਨੂੰ ਮਿਲਦੀਆਂ ਸਾਡਾ ਖਾਸ ਕਰਕੇ ਜੇ ਪੰਜਾਬੀ ਭਾਈਚਾਰਾ ਇਸ ਗੱਲ ਦੇ ਵਿੱਚ ਗੁਰੇਸ਼ ਵੀ ਨਹੀਂ ਕਰੂੰਗਾ ਜਦੋਂ ਸਾਡੇ ਆਪਣੇ ਸਰਨੇ ਪਿੱਛੇ ਲੱਗੇ ਆਉਂਦੇ ਆ ਤੇ ਦਿਲ ਨੂੰ ਬੜੀ ਨਮੋਛੀ ਜੀ ਆਉਂਦੀ ਆ ਔਰ ਦਿਲ ਵਿੱਚ ਇਹ ਵੀ ਆਉਂਦਾ ਸੀ ਕਿਹੜੀ ਕੁਰਾਹੀ ਪੈ ਗਏ ਆ ਮੈਂ ਕਹੂੰਗਾ ਥੋੜਾ ਜਿਆ ਬਰੀਫ ਦੇ ਵਿੱਚ ਗੱਲਬਾਤ ਕਰੀਏ ਮੈਂ ਕਹਿੰਦਾ ਜੋਲ ਸਾਹਿਬ ਥੋੜਾ ਜਿਆ ਆਪਣੇ ਵੱਲੋਂ ਕਰਿਓ ਅਪਡੇਟ ਇਹ ਕੋ ਜਦੋਂ ਪੰਜਾਬ ਦੇ ਵਿੱਚ ਚੱਕ ਸਾਬੂ ਸਾਹਿਬ ਬਹੁਤ ਜ਼ਿਆਦਾ ਵਧਿੱਕੀਆਂ ਪੰਜਾਬ ਦੀ ਜਵਾਨੀ ਦੇ ਨਾਲ ਹੋਈਆਂ ਸੀ ਤੇ ਆਪਾਂ ਫਿਰ ਉਦੋਂ ਪੁਲਿਸ ਜਿੱਦੇ ਵਿੱਚ ਜਿਹੜੇ ਲੋਕ ਸ਼ਾਮਲ ਸੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਪੁੱਛਦੇ ਰਹੇ ਆ ਬਹੱਤੀਆਂ ਬਾਅਦ ਤੱਕ ਵੀ ਕੀ ਗੱਲਿਆ ਕਿ ਤੁਸੀਂ ਇੰਨੀ ਐਸੇ ਖੋਣ ਕਰਕੇ ਆਪ ਤੁਸੀਂ ਪੁਲਿਸ ਦੇ ਵਿੱਚ ਪੰਜਾਬੀ ਸੀਗੇ ਤੇ ਪੰਜਾਬੀਆਂ ਨੂੰ ਨਿਰਦੋਸ਼ਾਂ ਨੂੰ ਮਾਰਨ ਦਾ ਕੰਮ ਕੀਤਾ ਉਹ ਫਿਰ ਐਕਸਸ ਸਾਨੂੰ ਕਹਿੰਦੇ ਹੁੰਦੇ ਸੀ ਕਿ ਇਹ ਆਪੇ ਨੂੰ ਪਲੇਥਨ ਲੱਗ ਜਾਂਦਾ ਹੂੰ ਆਪਕੀ ਨੂੰ ਕੜੀ ਤੁੰਗ ਲੱਗਦਾ ਇਹ ਸ਼ਬਦ ਜਿਹੜੇ ਆ ਜੀ ਬਹੁਤ ਸਾਰੇ ਪੁਲਿਸ ਵਾਲਿਆਂ ਦੇ ਕੋਲੋਂ ਉੱਥੇ ਮੈਨੂੰ ਸੁਣਨੇ ਪਏ ਜੋ ਆਪਾਂ ਨੇ ਦੇਖਿਆ ਵੀ ਜੀ ਕਿ ਫਿਰ ਇਹ ਜਸਵੰਤ ਸਿੰਘ ਖਾਲੜਾ ਜੀ ਵਰਗੇ ਲੋਕਾਂ ਨੂੰ ਇਹ ਮਨੁੱਖੀ ਅਧਿਕਾਰਾਂ ਦੇ ਹੱਕ ਵਿੱਚ ਆਵਾਜ਼ ਉਠਾਉਣੀ ਪਈ ਤੇ ਉਹਨਾਂ ਦੀਆਂ ਸ਼ਹਾਦਤਾਂ ਵੀ ਹੋਈਆਂ ਪਰ ਕੋਈ ਨਹੀਂ ਕਿ ਹੁਣ ਜਦੋਂ ਆਪਾਂ ਉਹ ਧਰਤੀ ਛੱਡ ਰਹੇ ਆਂ ਤੇ ਉੱਥੇ ਪੁਲਿਸ ਬਹੁਤ ਖਰਾਬ ਆ ਉੱਥੇ ਮਾਹੌਲ ਬਹੁਤ ਖਰਾਬ ਆ ਉੱਥੇ ਦਾ ਸਿਸਟਮ ਉੱਥੇ ਦੀ ਸਰਕਾਰ ਬੜੀ ਮਾੜੀ ਆ ਉੱਥੇ ਕੋ ਕਾਨੂੰਨ ਨਹੀਂ ਐ ਇਸੇ ਰੱਬ ਦੀ ਅਦੇਸ਼ਾ ਨੂੰ ਜਿਹੜੇ ਭਜੇ ਸੀ ਤਾਂ ਭਜੀਆਂ ਸੀ ਉਹਦਾ ਮਤਲਬ ਵੀ ਆਪਾਂ ਸਾਰੇ ਸੋਨੇ ਦੇ ਸੀ ਅਸੀਂ ਆਪਾਂ ਸਾਰੇ ਜੀ ਸੋਨੇ ਦੇ ਸੀ ਤੇ ਫਿਰ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ 100% ਨੂੰ ਸਾਰੇ ਸਾਰੀਆਂ ਨੂੰ ਭਲ ਪੁੱਛਣੀ ਚਾਹੀਦੀ ਸੀ ਉਹਦੇ ਵਿੱਚ 1-2 ਚਾਰ 5% ਦੀ ਗੱਲ ਨਹੀਂ ਹੋਣੀ ਚਾਹੀਦੀ ਸੀ 100% ਨੂੰ ਭਲ ਪੁੱਛਣੀ ਚਾਹੀਦੀ ਸੀ ਕਿਉਂਕਿ ਸਾਰੇ ਆਂਦੀਆਂ ਇਹ ਅਰਦਾਸਾਂ ਇੱਥੇ ਆਉਣਾ ਸਰਾ ਡਾ ਜਿਦਾ ਕੁੱਟ ਕੇ ਲਿਆਉਣਾ ਉਹਦੀ ਜਿਹੜੀ ਵਜ੍ਹਾ ਹੈ ਉਹ ਸਾਰਿਆਂ ਨੂੰ ਚੰਗੀ ਤਰ੍ਹਾਂ ਗਿਆਨ ਸੀ ਤੇ ਕਿ ਕੈਨੇਡਾ ਜਾ ਕੇ ਅਸੀਂ ਸਵਰਗ ਸਿਰ ਜਾਾਂਗੇ ਪਰ ਉਹਦੇ ਵਿੱਚ ਹੁਣ ਵੱਡੀ ਮਾਤਰਾ ਦੇ ਵਿੱਚ ਮੈਂ ਇਹ ਕੁੱਝ ਹੋਰ ਚੀਜ਼ ਦੀ ਨਹੀਂ ਗੱਲ ਕਰ ਰਿਹਾ ਤੇ ਲਈ ਸੱਚਾਈ ਹੈ ਵੀ ਬਹੁਤ ਵੱਡੀ ਗਿਣਤੀ ਆ ਜਿਨ੍ਹਾਂ ਨੇ ਆ ਕੇ ਇਥੇ ਖਰਾਬੀਆਂ ਨੂੰ ਬਰਾਵਾ ਵੀ ਦਿੱਤਾ ਤੇ ਖਰਾਬੀਆਂ ਨੂੰ ਗ੍ਰੈਂਡ ਵੀ ਕੀਤਾ ਖਰਾਬੀਆਂ ਨੂੰ ਵਧਾਇਆ ਵੀ ਐਲ ਐਮ ਆਈਏ ਦੀ ਵੱਡੀ ਪੱਧਰ ਤੇ ਫੈਲੀ ਹੋਈ ਕਰਪਸ਼ਨ ਇਹਦੇ ਵਿੱਚ ਆਪਾਂ ਇੱਕ ਉਦਾਹਰਣ ਦੇ ਤੌਰ ਤੇ ਲੈ ਸਕਦੇ ਆਂ ਔਰ ਆਪਾਂ ਨੂੰ ਇਹ ਵੀ ਗਿਆਨ ਆ ਕਿ ਕੈਨੇਡਾ ਦੇ ਜਨਮੇ ਲੋਕਾਂ ਨੇ ਇਹ ਅਪਰਾਧ ਬਹੁਤ ਕਿਤੇ ਆਟੇ ਚ ਲੋਨ ਘੱਟ ਲੋਕਾਂ ਨੇ ਕੀਤਾ ਲੇਕਿਨ ਕਿ ਵੱਡੀ ਤਦਾਦ ਦੇ ਵਿੱਚ ਵਿਦੇਸ਼ਾਂ ਤੋਂ ਆ ਕੇ ਜਿਹਨਾਂ ਲੋਕਾਂ ਨੇ ਇਥੇ ਪੈਰ ਲਾਇਏ ਸੀ ਉਹਨਾਂ ਨੇ ਹੀ ਨਵੇਂ ਲੋਕਾਂ ਨੂੰ ਲੁੱਟਣ ਦਾ ਜਿਹੜਾ ਕਾਰੋਬਾਰ ਇਹ ਚਲਾਇਆ ਹੋਇਆ ਸੀਗਾ ਜੀ ਤੋ ਉਹ ਨਾ ਤੁਹਾਨੂੰ ਆਪਾਂ ਚਲੋ 8 ਸਾਲ ਦਾ ਸਮਾਂ ਲੱਗਿਆ ਮੇਰੀ ਕਹਿਣ ਦਾ ਮਤਲਬ ਇਹ ਹੈ ਆ ਕਿ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਸੁਰਖੀਆਂ ਕਰਕੇ ਜਿਹੜਾ ਰੈਪਿਊਟੇਸ਼ਨ ਆ ਸਾਡੀ ਕਮਿਊਨਿਟੀ ਦਾ ਜਿਸ ਤਰ੍ਹਾਂ ਰਿਫਲੈਕਟ ਹੋਇਆ ਹੋਰ ਕਮਿਊਨਿਟੀਆਂ ਦੇ ਵਿੱਚ ਕਿਉਂਕਿ ਸਾਨੂੰ ਨਫ਼ਰਤ ਹੀ ਕਰਦੇ ਹੁੰਦੇ ਇੱਥੋਂ ਦੇ ਲੋਕ ਤੇ ਸਾਨੂੰ ਉਹ ਜਹਾਜ਼ ਪਰ ਪਰ ਕੇ ਇੱਥੇ ਆਉਣ ਦਾ ਮੌਕਾ ਨਾ ਫਿਰ ਦਿੰਦੇ ਹਨਾ ਆਪਾਂ ਨੂੰ ਜੇ ਇੱਥੇ ਆਉਣ ਦਾ ਖੁੱਲਾ ਮੌਕਾ ਮਿਲਦਾ ਰਿਹਾ ਨਾਲ ਦੀ ਨਾਲ ਹੀ ਉਹਨਾਂ ਨੇ ਸਾਰੀਆਂ ਹੀ ਆਪਰਚੂਨਿਟੀਆਂ ਆਟੋਲਾ ਤੱਕ ਪਾਰਲੀਮੈਂਟ ਤੱਕ ਮੰਤਰੀਆਂ ਤੱਕ ਸਾਡੇ ਲਈ ਖੁੱਲੀਆਂ ਰੱਖੀਆਂ ਆਜੇ ਜਿਹੜਾ ਕਟਨਾਵਾ ਵਾਪਰ ਰਹੀਆਂ ਤੇ ਇੱਕ ਤੇ ਥੋੜਾ ਸਾਨੂੰ ਅੰਤਰ ਧਿਆਨ ਹੋ ਕੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਮੈਨੂੰ ਲੱਗਦਾ ਵੀ ਇਹ ਜਿਹੜੀਆਂ ਪਿੱਛੇ ਕਟਨਾਵਾ ਅਜਿਹਾਂ 3-4 ਵਾਪਰ ਗਈਆਂ ਸਾਡੇ ਪੰਜਾਬੀ ਨੌਜਵਾਨਾਂ ਦੇ ਨਾਲ ਕਿ ਉਹਨਾਂ ਨੂੰ ਇਹ ਕਿਤੇ ਸ਼ੂਟ ਕਰ ਦਿੱਤਾ ਗਿਆ ਕਿਤੇ ਗੋਲੀ ਮਾਰੀ ਗਈ ਜਾਂ ਦਸਤਾਰ ਦੇਖ ਕੇ ਨਫ਼ਰਤ ਹੋਈ ਕਿ ਇਹ ਆਟੇ ਨੂੰ ਪਲੇਥਣ ਲੱਗਣ ਵਾਲੀ ਉਹ ਗੱਲ ਹੋ ਰਹੀ ਆ ਅਸਲ ਦੇ ਵਿੱਚ ਜਿਹੜੀਆਂ ਇਹ ਸੁਰਖੀਆਂ ਆ ਇਹ ਜਿੱਦਾਂ ਦੀਆਂ 네ਗੇਟਿਵ ਲੰਬੇ ਸਮੇਂ ਤੋਂ ਤੁਸੀਂ ਰਿਕਾਰਡ ਚੁੱਕ ਕੇ ਦੇਖ ਲਓ ਪਿਛਲੇ ਸਾਲ ਦਾ ਟ੍ਰਾਂਟੋ ਪੁਲਿਸ ਦਾ ਪੀਰ ਪੁਲਿਸ ਦਾ OPP ਦਾ ਡਾਟਾ ਅਨਟਰੀ ਉਹ ਤੋਂ ਚੁੱਕ ਕੇ ਦੇਖੀਏ ਤਾਂ ਸਹੀ ਕਿ ਉਹਦੇ ਵਿੱਚ ਸਾਰੇ ਸਾਲ ਦੇ ਦੌਰਾਨ ਜਿਹੜੇ ਮਲਜਮ ਅਰੈਸਟ ਹੋਏ ਤੇ ਹੋਈਆਂ ਉਹ ਸਭ ਤੋਂ ਵੱਧ ਕਿਹੜੀ ਭਾਈਚਾਰੀ ਦੇ ਸਿਗੀਆਂ ਤੇ ਸਗੇ ਜੀ ਸੋ ਇੱਕ ਅੰਦ ਤੇ ਲਿਖੀ ਸਚਾਈ ਨੂੰ ਪਹਿਲੀ ਗੱਲ ਆਪਾਂ ਮੰਨੀਏ ਸੋ ਥੋੜੇ ਥੋੜੀਆਂ ਵਾਲੀ ਗੱਲ ਜਿਹੜੀ ਹੁਣੇ ਰਹੀ ਰਹਿ ਗਈ ਆ ਇਸ ਸਾਲ ਦਾ 2024 ਦਾ ਡਾਟਾ ਵੀ 31 ਦਸੰਬਰ ਤੋਂ ਬਾਅਦ ਰਿਲੀਜ਼ ਪੁਲਿਸਾਂ ਨੇ ਕਰ ਹੀ ਦੇਣਾ ਤੇ ਆਪਾਂ ਸਾਰਾ ਸਾਲ ਦੇਖਦੇ ਰਹੀ ਆ ਕੱਲ ਤੱਕ ਦੀ ਤੁਸੀਂ ਖਬਰਾਂ ਚੱਕ ਲਓ ਵੀ ਡਰੱਗਾਂ ਵਿੱਚ ਕੌਣ ਫੜ ਹੋ ਰਹੇ ਆ ਜੀ ਚੋਰੀਆਂ ਚਕਾਰੀਆਂ ਵਿੱਚ ਕੌਣ ਫੜ ਹੋ ਰਹੇ ਆ ਜੀ ਸ਼ਰਾਬਾਂ ਚੋਰੀ ਕਰਨ ਵਿੱਚ ਕੌਣ ਆ ਜੀ ਆ ਕੁੜੀਆਂ ਛੇੜਨ ਵਿੱਚ ਕੌਣ ਆ ਜੀ ਆ ਕੁੜੀਆਂ ਛੇੜਨ ਦੇ ਵਿੱਚ ਤੇ ਇੰਟਰਨੈਸ਼ਨਲ ਸਟੂਡੈਂਟ ਰੈਸਟ ਹੋ ਰਿਹਾ ਨਾ ਇਸ ਤਰ੍ਹਾਂ ਕਾਰ ਦੇ ਵਿੱਚ ਬਿਠਾ ਕੇ ਕੁੜੀਆਂ ਲੈ ਜਾਂਦਾ ਸੀ ਹੋਰ ਕਿਹੜੀ ਕਮਿਊਨਿਟੀ ਦੇ ਵਿੱਚੋਂ ਇਹ ਸਾਰੀਆਂ ਗੰਦਗੀ ਭਰੀਆਂ ਇਦਾਂ ਦੀਆਂ ਸੁਰਖੀਆਂ ਆਈਆਂ ਸੋ ਥੋੜਾ ਜਿਹਾ ਇੱਕ ਤੇ ਅੰਦਰ ਧਿਆਨ ਹੋ ਕੇ ਆਪਾਂ ਨੂੰ ਦੇਖਣ ਦੀ ਲੋੜ ਆ ਪਿਆ ਆਪਾਂ ਥੋੜਾ ਜਿਹਾ ਅੰਦਰ ਸਵਾਰੀਏ ਤੇ ਉਹਦੇ ਨਾਲ ਹੀ ਫੇਰ ਬਾਹਰ ਲੀਆਂ ਕਮਿਊਨਿਟੀਆਂ ਜਿਸ ਤਰ੍ਹਾਂ ਸਾਡਾ ਸਤਕਾਰ ਪਹਿਲਾਂ ਸਾਨੂੰ ਕਰਦੀਆਂ ਸੀ ਸਾਨੂੰ ਕੋਲ ਆਵੇ ਵਿੱਚ ਲੈਂਦੀਆਂ ਸੀ ਉਸੇ ਤਰੀਕੇ ਦੇ ਨਾਲ ਲੈਣਾ ਜਾਰੀ ਰੱਖਣ ਪਰ ਇਹ ਜਿਹੜੇ ਨਸਲੀ جنੂਨੀ ਹੁੰਦੇ ਆ ਨਾ ਚੱਕ ਸਾਬੂ ਸਾਹਿਬ ਇਹ ਜਗਾ ਜਗਾ ਸਾਰੀ ਦੁਨੀਆ ਦੇ ਵਿੱਚ ਹੀ ਆ ਆਪਾਂ ਦੇਖੀਏ ਵੀ ਹੁਣ ਪੰਜਾਬ ਦੇ ਵਿੱਚ ਬਿਹਾਰ ਤੋਂ ਲੋਕ ਆਉਂਦੇ ਆ ਉਹਨਾਂ ਨੂੰ ਆਪਾਂ ਪੰਜਾਬ ਦੇ ਜਿਹੜੇ ਜੱਦੀ ਪੁਸ਼ਤੀ ਲੋਕ ਆ ਕਿੰਨਾ ਕੁ ਮਾਣ ਤਨ ਦਿੰਨੇ ਆ ਆਪਣੇ ਸਾਹਮਣੇ ਹੀ ਆ ਸਾਰਾ ਕੁਝ ਨਾ ਪਰ ਉਹਦੇ ਨਾਲੋਂ ਬਹੁਤ ਵਧੀਆ ਵਿਵਹਾਰ ਸਾਡੇ ਨਾਲ ਕੈਨੇਡਾ ਦੇ ਵਿੱਚ ਹੋ ਰਿਹਾ ਸੀਗਾ ਸੋ ਰੇਸਿਜ਼ਮ ਦਾ ਅਸੀਂ ਇਲਜ਼ਾਮ ਇਹਨਾਂ ਤੇ ਚਲੋ ਲਾ ਦਿੰਨੇ ਆ ਪਰ ਰੇਸਿਜ਼ਮ ਸਾਡੇ ਅੰਦਰ ਕਿੰਨਾ ਤੇਜ਼ ਇਹ ਜਿਹੜਾ ਜਿਵੇਂ ਕੁੱਟ-ਕੁੱਟ ਕੇ ਭਰਿਆ ਹੋਇਆ ਜਾਤਾਂ ਪਤਨ ਦਾ ਅਸੀਂ ਕੈਨੇਡਾ ਤੱਕ ਢੋਆ ਹੋਇਆ ਹੈ ਇਹ ਕੋਰਟ ਇੱਥੇ ਅਦਾਲਤਾਂ ਦੇ ਵਿੱਚ ਕਈ ਆਏ ਹੋਏ ਕੇਸ ਆ ਜਿਹੜੇ ਉਹ ਦੱਸਦੇ ਆ ਕਿ ਕਿਦਾਂ ਜਾਤ ਪਤ ਦਾ ਕੋਡ ਅਸੀਂ ਇੱਥੇ ਨਾਲ ਢੋਆ ਹੋਇਆ ਹੈ ਕੈਨੇਡਾ ਦੇ ਅਸੀਂ ਗਾਂਵ ਬੌਰ ਨੂੰ ਬੱਚਿਆਂ ਨੂੰ ਦੱਸਦੇ ਆ ਕਿ ਅਸੀਂ ਜੱਟ ਹੁੰਨੇ ਆ ਅਸੀਂ ਫਲਾਣੇ ਹੁੰਨੇ ਆ ਸੋ ਇਹ ਸਭ ਕੁਝ ਮੈਂ ਸਮਝਾਂਗਾ ਕਿ ਜਿਹੜਾ ਰੇਸਿਜ਼ਮ ਅਸੀਂ ਆਪ ਵੀ ਆਪਣੇ ਸਿਰਾਂ ਦੇ ਨਾਲ ਚੁੱਕੀ ਫਿਰਦੇ ਆ ਪਰ ਜੇ ਸਾਨੂੰ ਆਪ ਨੂੰ ਸਾਹਮਣਾ ਕਰਨਾ ਪੈ ਜਾਏ ਤੇ ਫਿਰ ਅਸੀਂ ਮਤਲਬ ਇੱਕ ਤਰੀਕੇ ਨਾਲ ਰੋਣਾ ਫਿਰ ਆਪਣਾ ਹੁੰਦਾ ਵੀ ਮੇਰੇ ਨਾਲ ਰੇਸਿਜ਼ਮ ਹੋ ਗਿਆ ਸੋ ਮੈਂ ਇਹ ਸਮਝਾਂਗਾ ਵੀ ਇੱਕ ਬੁਰੀ ਜਗ੍ਹਾ ਰਹੀ ਹੈ 1469 ਚ ਗੁਰੂ ਨਾਨਕ ਦੇਵ ਜੀ ਸੰਸਾਰ ਚ ਇਹ ਵੀ ਜਗ ਬੜਾ ਡੁੱਬ ਚੱਲਾ ਸੀ ਜਗ ਤਾਰਨਾ ਸੀ ਉਹਨਾਂ ਨੇ ਗੁਰੂ ਸਾਹਿਬ ਆ ਕੇ ਸਰਬੰਸਦਾਨ ਕਰਕੇ ਕੁਰਬਾਨੀਆਂ ਕਰਕੇ ਇਤਿਹਾਸ ਸਿਰਜ ਕੇ ਸਾਡੇ ਯੋਧੇ ਚੱਲ ਗਏ ਕਿੰਨਾ ਕਿ ਜਗ ਤਰਿਆ ਤੁਹਾਡੇ ਸਾਹਮਣੇ ਹੈ ਸੋ ਇਸ ਕਰਕੇ ਮੇਰੇ ਭੈਣ ਭਰਾਓ ਇਹ ਜਗ ਤੇ ਸਦਾ ਇੱਕ ਬੁਰਾ ਸਥਾਨ ਹੀ ਰਿਹਾ ਜਗ ਨੂੰ ਸੁਧਾਰ ਕੇ ਅੱਜ ਤੱਕ ਸੰਸਾਰ ਨੂੰ ਠੀਕ ਕਰਕੇ ਕੋਈ ਨਹੀਂ ਜਾ ਸਕਿਆ ਇਸ ਸੰਸਾਰ ਦੇ ਵਿੱਚ ਆਵਾਜਾਈ ਹੈ ਇਨਸਾਨਾਂ ਦੀ ਜਿੰਨਾ ਕਿ ਥੋੜਾ ਜਿਹਾ ਸਮਾਂ ਸਾਨੂੰ ਮਿਲਦਾ ਹੈ ਦੀ 35 ਸਾਲ ਹੀ ਹੁੰਦੇ ਆ ਸਾਡੇ 15 20 ਸਾਲ ਤੇ ਹੋਸ਼ ਸੰਭਾਲਦੇ ਆ ਬੱਚੇ ਦੇ ਨਿਕਲ ਜਾਂਦੇ ਆ ਮੁੜ ਕੇ 70 ਕੇ ਸਾਲਾਂ ਬਾਅਦ ਵੈਸੀ ਜਿਹੜਾ ਨਹੀਂ ਆਪਾਂ ਕਿੰਨੇ ਵੀ ਬੰਦਾ ਸੱਤਰਿਆ ਬੱਤਰਿਆ ਹੋ ਗਿਆ ਤਾਂ ਉਹ ਬੰਤੇ ਇਹ 40 ਕੇ ਸਾਲ ਹੀ ਮੱਸੀ ਮਿਲਦੇ ਆ ਜੀ ਉਹ ਛੋਟੇ ਤੇ ਜੀਵਨ ਦੇ ਵਿੱਚ ਅਸੀਂ ਆਪਣਾ ਕਰਮ ਐਸਾ ਰੱਖੀਏ ਕਿ ਸਾਡੇ ਤੇ ਕੋਤਬਾ ਨਾ ਲੱਗੇ ਆਪਣਾ ਜੀਵਨ ਜਦੋਂ ਅਸੀਂ ਠੀਕ ਕਰ ਲਾਂਗੇ ਸਾਰਾ ਸੰਸਾਰ ਆਪਣੇ ਆਪ ਠੀਕ ਹੁੰਦਾ ਨਜ਼ਰ ਆਏਗਾ ਕੈਨੇਡਾ ਵਰਗੇ ਦੇਸ਼ ਦੇ ਵਿੱਚ ਆ ਕੇ ਵਿਦੇਸ਼ਾਂ ਤੋਂ ਆਏ ਹੋਏ ਲੋਕਾਂ ਨੂੰ 100% ਰੋ ਭਲ ਪਛਣੀ ਚਾਹੀਦੀ ਸੀ ਸਾਡੇ ਵਿੱਚੋਂ ਇੱਕ ਵੀ ਨਹੀਂ ਸੀ ਅਪਰਾਧੀ ਤੇ ਅਪਰਾਧਨ ਹੋਣਾ ਚਾਹੀਦਾ ਜੀ ਬਿਲਕੁਲ ਮੈਂ ਜੋਲਤਾ ਇਥਿਟੋਰੀ ਦੀ ਤੁਹਾਡੇ ਨਾਲ ਗੱਲ ਕਰਨ ਜਿੱਦਾਂ ਤੁਸੀਂ ਇੱਕ ਕਹਿੰਦੇ ਹੋ ਨੇ ਵੀ ਪਾਲ ਕਿਉਂ ਨਹੀਂ ਪੱਛ ਰਹੀ ਪਹਿਲਾਂ ਅਸੀਂ ਖਾਸ ਕਰਕੇ ਇਨਕਲੂਡ ਮਾਈ ਸੈਲਫ ਜਿੰਨਾ ਸਾਡਾ ਮੀਡੀਆ ਚਾਰੀਆ ਜਿੰਨੇ ਸਾਡੇ ਮੀਡੀਆ ਸਾਡੇ ਨਾਲ ਸਾਡੀ ਜੌਬ ਕਰ ਰਹੇ ਆ ਜਿੰਨੇ ਮੀਡੀਆ ਸਾਡਾ ਭਾਈਚਾਰਾ ਸੀ ਉਹ ਥੋੜੀ ਦਬਵੀਂ ਆਵਾਜ਼ ਦੇ ਵਿੱਚ ਗੱਲਬਾਤ ਕਰਦਾ ਸੀ ਕਹਿੰਦੇ ਨਹੀਂ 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 ਵੀ ਆਪਾਂ ਆਪਣਾ ਚਗਾ ਚੱਕਾਂਗੇ ਤਾਂ ਆਪਣਾ ਟੱਡ ਨੰਗਾ ਹੋਊਗਾ ਪਰ ਹੁਣ ਜਿਹੜੀ ਬਿੱਲੀ ਆ ਉਹ ਥੱਲੇਵਾਰ ਆ ਚੁੱਕੀ ਆ ਹੁਣ ਮੈਂ ਕਹੂੰਗਾ ਇੱਕ اخਲਾਕੀ ਮੇਰਾ ਵੀ ਫਰਜ਼ ਆ اخਲਾਕੀ ਜਿਹੜਾ ਜਿਹੜਾ ਬੈਠ ਮੈਨੂੰ ਸੁਣ ਰਿਹਾ ਉਹਨਾਂ ਸਾਰਿਆਂ ਦਾ ਫਰਜ਼ ਆ ਕਿਉਂ ਅੱਜ ਅਸੀਂ ਇਹ ਦੱਸਾਂਗੇ ਅੱਗੇ ਆਪਾਂ ਕਹਿੰਦੇ ਪੰਜਾਬੀ ਨਹੀਂ ਆ ਦੱਸੋ ਨਾ ਪਰ ਕਿਉਂ ਅੱਜ ਸਾਨੂੰ ਦੱਸਣਾ ਪੈਣਾ ਆ ਅਵੇਰਨੈਸ ਲਿਆਉਣੀ ਪੈਣੀ ਆ ਅਸੀਂ ਕਿੰਨਾ ਚਿਰ ਦੱਬਵੀਂ ਆਵਾਜ਼ ਦੇ ਵਿੱਚ ਗੱਲਾਂ ਕਰਾਂਗੇ ਨਹੀਂ ਤਾਂ ਕੱਲ ਨੂੰ ਸਾਨੂੰ ਇਹ ਚੀਜ਼ ਦਾ ਬਹੁਤ ਖਮਿਆਸਾ ਫਿਰ ਸਾਨੂੰ ਸਾਰਿਆਂ ਨੂੰ ਪੋਕਟਣਾ ਪੈਣਾ ਹੈ ਤੇ ਕਿਦਾਂ ਮੈਂ ਜੋਲ ਸਾਹਿਬ ਤੁਹਾਡਾ ਤਲਾਵਤ ਕਰਦਾ ਹਾਂ ਤੁਸੀਂ ਉਸ ਸਮੇਂ ਤੁਹਾਨੂੰ ਕਿ ਅੱਜ ਤੱਕ ਇੱਕ ਆਪਣਾ ਬੇਖੀਰ ਉਹ ਚੀਜ਼ ਨਾਲ ਤੁਸੀਂ ਲੜੇ ਔਰ ਇਹ ਤੁਸੀਂ ਵਧਾਈ ਦੇ ਪਾਤਰ ਵੀ ਹੈਗੇ ਆ ਤੁਸੀਂ ਜਿਹੜੀਆਂ ਜਿਹੜੀਆਂ ਗੱਲਾਂ ਕੀਤੀਆਂ ਐਲਐਮਆਈ ਜਿੱਥੇ ਤੱਕ ਵੀ ਤੁਹਾਡੀ ਗੱਲਬਾਤ ਗਈ ਆ ਉਹ ਅੱਜ ਸਿਰੇ ਔਰ ਉਹ ਕਹਿੰਦੇ ਹੁੰਦੇ ਆ ਉਹ ਚੀਜ਼ ਨੂੰ ਅੱਜ ਪੂਰਾ ਬੂਰ ਪੈ ਚੁੱਕਾ ਆ ਤੇ ਅਸੀਂ ਤਾਂ ਖਾਸ ਕਰਕੇ ਆਪਣੇ ਆਧਾਰੇ ਵੱਲੋਂ ਜੋਲ ਸਾਹਿਬ ਤੁਹਾਡੇ ਵੱਲੋਂ ਤੇ ਮੈਂ ਆਪਣੇ ਵੱਲੋਂ ਪਰਸਨਲੀ ਖਾਸ ਕਰਕੇ ਸਾਡੇ ਪੰਜਾਬੀ ਵੀਰਾਂ ਨੂੰ ਅਸੀਂ ਬੇਨਤੀ ਕਰਾਂਗੇ ਥੋੜਾ ਜਿਹਾ ਆਪਣਾ ਮਾਣ ਮੱਤਾ ਇਤਿਹਾਸ ਰੱਖੋ ਵੀ ਅਸੀਂ ਕੌਣ ਸੀ ਤੇ ਕੀ ਅੱਜ ਬਣ ਗਏ ਆ ਸਭ ਤੋਂ ਸਭ ਬਿਲਕੁਲ ਤੁਹਾਡੀ ਮਿਹਰਬਾਨੀ ਹੈ ਦੇਖੋ ਜਿਨ੍ਹਾਂ ਕੌਮਾਂ ਨੇ ਹਰ ਇਲ ਲੀਗਲ ਐਕਸ਼ਨ ਨੂੰ ਮਾੜੀ ਗੱਲ ਨਹੀਂ ਸਮਝਿਆ ਉਨਾ ਨੇ ਕੋਈ ਵੀ ਇਸ ਸੰਸਾਰ ਤੇ ਨੰਬਰ 1 ਮੁਲਕ ਨਹੀਂ ਸਿਰਜਿਆ ਉਹਨਾਂ ਸੌਵਾਂ ਨੇ ਹੀ ਗਿਣੀਆਂ ਚੁਣੀਆਂ ਨੇ ਇਸ ਸਰਤੀ ਦਾ ਨਕਸ਼ਾ ਚੁੱਕ ਕੇ ਦੇਖ ਲਓ ਵੀ ਜਿਨ੍ਹਾਂ ਨੇ ਨੰਬਰ 1 ਮੁਲਕ ਸਿਰਜੇ ਆ ਜਿੱਦ ਨੂੰ ਆਪਾਂ ਉੱਠ ਕੇ ਭੱਜਣ ਨੂੰ ਕਾਲੇ ਪੈਣੇ ਆ ਤੇ ਪੈਣੀਆਂ ਆ ਤੇ ਉਹ ਕੌਣ-ਕੌਣ ਆ ਸੀ ਜਿਨ੍ਹਾਂ ਨੇ ਉਹ ਨੰਬਰ 1 ਮੁਲਕ ਅਧਿਕ ਦਰਜਣਿਆਂ ਤੋਂ ਲਾ ਲੋ ਵੀ ਸਿਰਜੇ ਹੋਏ ਆ ਜਾਂ ਖਾਸ ਤੌਰ ਤੇ ਦਰਜਣ ਤੋਂ ਬਾਅਦ ਨਹੀਂ ਉਹ ਬਣਦੇ ਜੇ ਨਕਸ਼ਾ ਚੁੱਕ ਕੇ ਸਾਰੇ ਸੰਸਾਰ ਦਾ ਦੇਖ ਲਈਏ ਅੱਛਾ ਉਹ ਹੀ ਸੀਗੇ ਜਿਨ੍ਹਾਂ ਨੇ ਇੱਕ ਵੀ ਇਲਲੀਗਲ ਜਿਹੜਾ ਐਕਸ਼ਨ ਆ ਉਹਨੂੰ ਹਉ ਪ੍ਰੇਰਨੀ ਕੀਤਾ ਉਹਨੂੰ ਮਾੜੀ ਗੱਲ ਦੱਸਿਆ ਅਸੀਂ ਹੁਣ ਕੀ ਆ ਕਿ ਐਲਐਮਆਈ ਖਰੀਦ ਲਈ ਐਲਐਮਆਈ ਵੇਚ ਲਈ ਦੋਨੇ ਤੇਰਾ ਖੋਜਿਆ ਦੇ ਵਿੱਚ ਕਿਸੇ ਦਾ ਕੀ ਗਿਆ ਜੀ ਇਹ ਮਾੜੀ ਗੱਲ ਨਹੀਂ ਹੈ ਸੋ ਮੇਰੇ ਮਤਲਬ ਇਹ ਤਾਂ ਇੱਕ ਜਸਟ ਉਦਾਹਰਣ ਆ ਅਸੀਂ ਹਰ ਇਲੀਗਲ ਐਕਸ਼ਨ ਨੂੰ ਜਦੋਂ ਤੱਕ ਮਾੜੀ ਗੱਲ ਨਹੀਂ ਮੰਨਣਾ ਸ਼ੁਰੂ ਕਰਦੇ ਉਹਨਾਂ ਚਿਰ ਅਸੀਂ ਵੀ ਇਸ ਸੰਸਾਰ ਤੇ ਕੋਈ ਨੰਬਰ 1 ਮੁਲਕ ਨਹੀਂ ਸਿਰਜ ਸਕਣਾ ਸਾਡੀ ਕੌਮ ਨੇ ਇਸ ਕਰਕੇ ਮੇਰੀ ਹੱਥ ਸੌੜ ਕੇ ਸਦਾ ਹੀ ਬੇਨਤੀ ਹੁੰਦੀ ਹੈ ਕਿ ਜਦੋਂ ਆਪਾਂ ਜੀ ਚੁੱਕਦੇ ਆ ਏਡਾ ਗੱਡਾ ਤੇ ਜ਼ਰੂਰ ਥੋੜਾ ਜਿਹਾ ਆਪਣੀ ਸੋਚ ਵਿੱਚ ਆਪਣੇ ਵਿਚਾਰਾਂ ਦੇ ਗੁਪਗਲਾਟ ਦੇ ਵਿੱਚ ਅਡਜਸਟਮੈਂਟ ਕਰਨ ਦੇ ਲਈ ਅਸੀਂ ਤਿਆਰ ਰਹੀਏ ਤੇ ਜੇ ਅਸੀਂ ਅਡਜਸਟਮੈਂਟ ਆਪਣੀ ਸੋਚ ਵਿੱਚ ਆਪਣੀ ਮੈਂ ਕਮਾਂਗਾ ਵੀ ਖਰਾਬ ਸੋਚ ਵਿੱਚ ਕਰਨ ਨੂੰ ਨਹੀਂ ਤਿਆਰਾਂ ਤੇ ਕਿ ਮੈਨੂੰ ਨਹੀਂ ਪਤਾ ਲਾ ਕਿ ਅਸੀਂ ਕਿੰਨੀਆਂ ਕਿਤਾਬਾਂ ਆਂ ਹੋਰ ਬਦਲਾਂਗੇ ਤੇ ਕਿੰਨੀਆਂ ਕਿ ਚੰਗੀਆਂ ਪੱਲੀਆਂ ਧਰਤੀਆਂ ਨੂੰ ਅਸੀਂ ਹੋਰ ਪਲੀਤ ਕਰਕੇ ਨਰਕ ਬਣਾਵਾਂਗੇ ਸਵਰਗ ਤੇ ਬਣਾਉਣਾ ਕੀ ਸੀ ਕਿਉਂਕਿ ਸਵਰਗ ਤੇ ਪਹਿਲਾਂ ਹੀ ਅਸੀਂ ਭੱਜੀ ਇਸ ਕਰਕੇ ਸੀ ਹੁਣ ਬ੍ਰੈਂਟਨ ਆਪਾਂ ਕਹਿੰਦੇ ਅੱਜ ਬਹੁਤ ਮਾੜੀ ਜਗ੍ਹਾ ਹੋ ਗਈ ਮੈਂ ਪੁੱਛਣਾ ਪਿਛਲੇ 40 ਸਾਲਾਂ ਦੇ ਵਿੱਚ ਆ ਕੇ ਬ੍ਰੈਂਟਨ ਨੂੰ ਮਾੜਾ ਬਣਾ ਕੇ ਨਹੀਂ ਦਿੱਤਾ ਇੱਥੇ ਆਇਆ ਤੇ ਆਈਆਂ ਕੌਣ ਆ ਜੀ ਤੋਂ ਜੀ ਅਸੀਂ ਇੱਕ ਚੰਗੇ ਸ਼ਹਿਰ ਨੂੰ ਅਪਣਾਇਆ ਸੀ 40 ਸਾਲ ਪਹਿਲਾਂ ਅੱਜ 40 ਸਾਲਾਂ ਬਾਅਦ ਹੋਰ ਤੇ ਇੱਥੇ ਕੋਈ ਆਇਆ ਨਹੀਂ ਅਸੀਂ ਆਏ ਆ ਸਾਰੇ ਤੇ ਜੇ ਮਾੜੀ ਜਗ੍ਹਾ ਬਣ ਗਈ ਹੈ ਤਾਂ ਫਿਰ ਕੰਧ ਤੇ ਲਿਖੀ ਸਚਾਈ ਆ ਸੋ ਡੇਟ ਦੇ ਥੋੜੇ ਜਿਹਾ ਚੱਕ ਕੇ ਹਵਾ ਲਵਾ ਲੈਣੀ ਚਾਹੀਦੀ ਹੈ ਮੈਂ ਸਮਝਾਂਗਾ ਜੇ ਇਸ ਖਰਾਬੀ ਨੂੰ ਕਦੀ ਕੋਈ ਜ਼ਖਮ ਹੋ ਗਿਆ ਸਰੀਰ ਤੇ ਕਿੰਨਾ ਚਿਰ ਉਹਨੂੰ ਅਸੀਂ ਘੁੱਟ ਲਾਂਗੇ ਦਬ ਲਾਂਗੇ ਅਕਸਰ ਤਾਂ ਪੱਟੀ ਕਰਾਉਣੀ ਪਊ ਨਾ ਨਹੀਂ ਤੇ ਲੱਤ 걸 ਜਾਏਗੀ ਬਿਲਕੁਲ ਟ੍ਰੈਸ ਕਰਕੇ ਉਸ ਜ਼ਖਮ ਨੇ ਸਾਨੂੰ ਹੁਣ ਗਾਲ ਦਿੱਤਾ ਕੈਨੇਡਾ ਸਮਾਜ ਦੇ ਵਿੱਚ ਸਾਡੀਆਂ ਸਚਾਈਆਂ ਕਿ ਨਾ ਨੋ ਬਪਾ ਆਪਣਾ ਨਿਕਲੇ ਬਾਹਰ ਤੇ ਇੱਕ ਦਿਨ ਕੁੱਕਰ ਫਟ ਜਾਂਦਾ ਜੇ ਬਾਪ ਨਹੀਂ ਨਵਾਉਂਦੇ ਸੋ ਕੁੱਕਰ ਹੁਣ ਫਟ ਗਿਆ ਜੋ ਕੋਈ ਸਾਡੇ ਨਾਲ ਵਿਵਹਾਰ ਇਤੇ ਨਫਰਤ ਹੀ ਹੋਣਾ ਸ਼ੁਰੂ ਹੋ ਗਿਆ ਇਹ 20 ਸਾਲ ਤੱਕ ਨਹੀਂ ਸੀ ਕਿਉਂ ਨਹੀਂ ਸੀ ਕਿਉਂਕਿ ਅਜੇ ਆ ਸਚਾਈਆਂ ਸਾਡੀਆਂ ਗੰਦਗੀਆਂ ਸਾਹਮਣੇ ਨਹੀਂ ਸੀ ਆਈਆਂ ਆਓ ਫਿਰ ਰਲ ਮਿਲ ਕੇ ਆਪਣੇ ਵਿਚਾਰਾਂ ਦੇ ਵਿੱਚ ਥੋੜਾ ਜਿਹਾ ਆਪਣਾ ਮੰਥਨ ਵੀ ਕਰੀਏ ਨਾਲ ਦੂਸਰੀਆਂ ਕੌਮਾਂ ਨੂੰ ਅਸਲ 'ਚ ਆਪਣੇ ਕੰਮਾਂ ਨਾਲ ਦੱਸਿਏ ਢੋਲ ਟਮਕਾ ਨਾਲ ਨਹੀਂ ਕੈਨੇਡਾ ਦੇਸ਼ ਦੇ ਲੋਕ ਕਿਤੇ ਢੋਲ ਟਮਕਾ ਨਹੀਂ ਕਰਨ ਜਾਂਦੇ ਵੀ ਅਸੀਂ ਬਹੁਤ ਵਧੀਆ ਲੋਕ ਸਾਡੇ ਕੋਲ ਆਪੇ ਆਜੋ ਦੁਨੀਆ ਆਪੇ ਹੀ ਰਸਤੇ ਛੜਾ ਕੇ ਇਹਨਾਂ ਦੇ ਕੋਲ ਆ ਕੇ ਉਹ ਤਿਆਰ ਹੈ ਕੰਦਾ ਕੋਲੇ ਟਪਕੇ ਵੀ ਨਕਲੀ ਵਿਆਹ ਕਰਾ ਕੇ ਵੀ ਸਾਰੇ ਤਰ੍ਹਾਂ ਦੇ ਟਕਵਾਂਜ ਕਰਕੇ ਆਪਣੇ ਆਪ ਨੂੰ ਵੇਚ ਕੇ ਵੀ ਪਰ ਇਹ ਕਿਸੇ ਨੂੰ ਦੱਸਣ ਨਹੀਂ ਜਾਂਦੇ ਸੋ ਇਸ ਕਰਕੇ ਆਪਾਂ ਆਪਣਾ ਕੰਮ ਇਹੋ ਜਿਹਾ ਰੱਖੀਏ ਜੇ ਦੀ ਚਮਕ ਦੇ ਨਾਲ ਆਪਣੇ ਆਪ ਸੰਸਾਰ ਸਾਨੂੰ ਕਦੇ ਵੀ ਨੰਬਰ 1 ਲੋਕ ਨਹੀਂ ਸਾਨੂੰ ਢੋਲ ਟਮਕਾਣਾ ਉਹਦੇ ਲਈ ਕਰਨਾ ਪਵੇ ਜੀ ਕੀ ਬਾਤਾਂ ਮੈਂ ਇੱਕ ਇੱਕ ਤਾਂ ਪੱਕੀ ਗੱਲ ਹੈਗੀ ਆ ਜਿਹੜੀ ਆਪ ਜੀ ਨੇ ਬਰੀਫ ਦੇ ਵਿੱਚ ਛਾਣਨਾ ਲਾਤਾ ਤੇ ਜਿਹੜੇ ਸਮਝਣ ਵਾਲੇ ਆ ਉਹ ਸਮਝ ਗਏ ਆ ਤੇ ਮੈਂ ਅੱਜ ਤੱਕ ਕਹਿੰਦਾ ਹੁੰਦਾ ਹੁਣ ਬਈ ਅਸੀਂ ਇਸ ਮੁਲਕ ਤੋਂ ਬਾ ਪੰਜਾਬ ਛੱਡ ਕੇ ਅਸੀਂ ਇਸ ਮੁਲਕ ਜਾਇ ਸੀ ਪਰ ਇੱਥੋਂ ਅਸੀਂ ਕਿੱਥੇ ਜਾਵਾਂਗੇ ਕਿੱਥੇ ਜਾ ਕੇ ਚੰਦਰ ਗ੍ਰਹਿ ਤੇ ਜਾ ਕੇ ਪਹੁੰਚਾਂਗੇ ਉੱਥੇ ਵੀ ਅਸੀਂ ਆਹੀ ਗੱਲਾਂ ਕਰ ਦੇਣੀਆਂ ਪਰ ਤੁਹਾਨੂੰ ਸੋਚਣਾ ਪੈਣਾ ਸਾਨੂੰ ਸੋਚਣ ਲਈ ਮਜਬੂਰ ਹੋਣਾ ਪੈਣਾ ਆ ਜੇ ਤਸੀਂ ਆਉਂਦੀਆਂ ਜਿਹੜੀਆਂ ਸਾਡੀਆਂ ਨਸਲਾਂ ਆ ਆਉਂਦੇ ਬੱਚੇ ਆ ਜੀ ਉਹ ਸਾਹਮਣੇ ਆ ਜੇ ਇਹੀ ਗੱਲਬਾਤ ਐਦੇ ਚੱਲਦੀ ਰਹੀ ਸਮਾ ਬਹੁਤ ਥੋੜਾ ਆ ਤੇ ਥੋੜਾ ਜ ਆ ਆਪਾਂ ਇੱਥੇ ਹੀ ਤੁਹਾਡੀ ਗੱਲ ਇੱਥੋਂ ਮੈਂ ਦੱਸਰਤਾ ਤੁਮੇ ਅਜ਼ਾਸ ਲੈਣੀ ਆ ਮੈਨੂੰ ਪਤਾ ਤੁਸੀਂ ਬਿਜ਼ੀ ਆ ਤੁਸੀਂ ਕਿਤੇ ਪਹੁੰਚ ਗਏ ਆ ਤੇ ਮੈਂ ਤੁਹਾਤੋਂ ਇੱਥੋਂ ਅਜ਼ਾਸਤ ਲਊਗਾ ਤੇ ਇਸੀ ਗੱਲ ਦੇ ਨਾਲ ਮੈਂ ਤੁਹਾਤੋਂ ਅਜ਼ਾਸਤ ਲੈਣੀ ਆ ਤੇ ਤੁਸੀਂ ਐਂਡ ਵਿੱਚ ਹੋਰ ਕੀ ਕਹਿਣਾ ਚਾਹੁੰਦੇ ਆ ਮੈਂ ਇਹ ਕਹਿਣਾ ਚਾਹਣਾ ਕਿ ਪ੍ਰੋਗਰਾਮ ਨੂੰ ਸਭ ਤੋਂ ਪਹਿਲਾਂ ਜਿੰਦਾਬਾਦ ਟੈਲੀਵਿਜ਼ਨ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਕਿ ਐਡਾ ਵੱਡਾ ਸਹਿਯੋਗ ਚੈਨਲ ਨੂੰ ਦਿੱਤਾ ਜਾ ਰਿਹਾ ਤੇ ਤੁਹਾਡਾ ਚੱਕ ਸਾਬੂ ਸਾਭ ਜੀ ਤੁਹਾਡੀ ਸਮੁੱਚੀ ਟੀਮ ਦਾ ਵੀ ਬਹੁਤ-ਬਹੁਤ ਮੈਂ ਥੈਂਕ ਯੂ ਕਰਨਾ ਚਾਹਨਾ ਔਰ ਜਿੰਨਾ ਤੁਹਾਡਾ ਸਹਿਯੋਗ ਹੈ ਕਮਿਊਨਿਟੀ ਨੂੰ ਸਾਨੂੰ ਅਸੀਂ ਉਸ ਤੇ ਮਾਣ ਕਰਦੇ ਆ ਸੋ ਇਸੇ ਤਰੀਕੇ ਨਾਲ ਰਲ ਮਿਲ ਕੇ ਆਪਾਂ ਅੱਛੇ ਨੂੰ ਅੱਛਾ ਕਹੀਏ ਜੋ ਨਹੀਂ ਅੱਛਾ ਉਸ ਨੂੰ ਅੱਛਾ ਕਰ ਲਈਏ ਪਰ ਉਹ ਅੱਛਾ ਨਹੀਂ ਹੋਵੇਗਾ ਜੇ ਨਾ ਚਰੋ ਦੀ ਬੁਰਾਈ ਨੂੰ ਅਸੀਂ ਕੱਢ ਕੇ ਸਾਹਮਣੇ ਨਹੀਂ ਲਿਆਵਾਂਗੇ ਸੋ ਆਪਣਾ ਮੇਰੇ ਪੱਖ ਤੇ ਨਿੱਧੜਕ ਹੋ ਕੇ ਤੇ ਜਿਹੜੀ ਗੱਲ ਉਸਾਮੀ ਕਰ ਲੈਣੀ ਚਾਹੀਦੀ ਹੈ ਜਿਹੜੀ ਸੱਚੀ ਤੇ ਸਹੀ ਹੋਵੇ। ਸੋ ਇਸ ਕਰਕੇ ਸੰਸਾਰ ਨੂੰ ਘਰ ਨੂੰ ਅੰਦਰੋਂ ਤੇ ਬਾਹਰੋਂ ਜੇ ਚੰਗਾ ਰੱਖਣਾ ਤੇ ਜਿਹੜੀ ਬੁਰਾਈ ਆ ਉਹਨੂੰ ਹਵਾ ਲਵਾਉਣੀ ਸਾਨੂੰ ਅੱਜ ਤੋਂ ਸ਼ੁਰੂ ਕਰ ਲੈਣੀ ਚਾਹੀਦੀ ਹੈ ਜੀ ਇੰਨੇ ਕਹਿਣਾ ਚਾਹੁੰਦੇ ਆ। ਬਿਲਕੁਲ ਤੇ ਮੈਂ ਹੁਣ ਇਥੋਂ ਤੁਹਾਤੋਂ ਅਜ਼ਾਤ ਲੈਣੀ ਆ। ਜਲਦ ਕਿਸੇ ਹੋਰ ਟੌਕ ਤੇ ਤੁਹਾਡੇ ਨਾਲ ਫੇਰ ਗੱਲਬਾਤਾਂ ਕਰਾਂਗੇ। ਮੇਰੇ ਵੱਲੋਂ ਤੁਹਾਨੂੰ ਦੋ ਮੇਹੱਤ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭੇਜੋ ਜੋਂ ਸਾਹਿਬ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਜਕਸੋ। ਆਸ ਕਰਕੇ ਅੱਜ ਦਾ ਪ੍ਰੋਗਰਾਮ ਤੁ ਕਿਦਾਂ ਦਾ ਲੱਗਾ ਸਤਪਾਲ ਜਉਤਸਰ ਬਹੁਤੀ ਸਾਡੀ ਸਤਕਾਰਯੋਗ ਹੈ ਕਮਿਊਨਿਟੀ ਨੂੰ ਬੜੀ ਇਹਨਾਂ ਦੀ ਦੇਣ ਹੈ ਤੇ ਮੈਂ ਇੱਥੇ ਤੁਹਾਤੋਂ ਜ਼ਾਸਤ ਲਊਂਗਾ ਤੇ ਮੇਰੇ ਵੱਲੋਂ ਵੀ ਤੁਹਾਨੂੰ ਇੱਥੇ ਹੀ ਸਤ ਸ੍ਰੀ ਅਕਾਲ